ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਇਨਸਾਨ ਦੀ ਜ਼ਿੰਦਗੀ ਵਿੱਚ ਦੁੱਖ ਆਉਣਾ ਕੋਈ ਨਵੀਂ ਗੱਲ ਨਹੀਂ। ਹਰ ਇੱਕ ਦੇ ਘਰ, ਹਰ ਇੱਕ ਪਰਿਵਾਰ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਦੁੱਖ, ਤਕਲੀਫ਼ਾਂ ਅਤੇ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਹਨ। ਕਈ ਵਾਰ ਇਹ ਦੁੱਖ ਸਿਰਫ਼ ਸਾਡੇ ਆਪਣੇ ਨਹੀਂ ਹੁੰਦੇ, ਸਗੋਂ ਪੀੜ੍ਹੀਆਂ ਤੋਂ ਚੱਲੇ ਆ ਰਹੇ ਹੁੰਦੇ ਹਨ। ਕੋਈ ਕਹਿੰਦਾ ਹੈ ਕਿ ਸਾਡੀ ਕਿਸਮਤ ਹੀ ਐਸੀ ਹੈ, ਕੋਈ ਕਹਿੰਦਾ ਹੈ ਸਾਡੇ ਘਰ ਦੀ ਰੀਤ ਹੀ ਦੁੱਖਾਂ ਵਾਲੀ ਹੈ। ਪਰ ਸੱਚ ਇਹ ਹੈ ਕਿ ਹਰ ਦੁੱਖ ਦਾ ਇਲਾਜ ਮੌਜੂਦ ਹੈ, ਅਤੇ ਉਹ ਇਲਾਜ ਹੈ ਭਗਤੀ ਅਤੇ ਵਿਸ਼ਵਾਸ। ਜਦੋਂ ਇਨਸਾਨ ਸਿਰਫ਼ ਆਪਣੇ ਬਲ ਤੇ ਜਿਊਣ ਦੀ ਕੋਸ਼ਿਸ਼ ਕਰਦਾ ਹੈ, ਉਦੋਂ ਉਹ ਅਕਸਰ ਥੱਕ ਜਾਂਦਾ ਹੈ। ਉਸ ਦੀ ਸੋਚ ਸੀਮਤ ਹੋ ਜਾਂਦੀ ਹੈ, ਉਸ ਦਾ ਮਨ ਭਰ ਜਾਂਦਾ ਹੈ ਅਤੇ ਦਿਲ ਵਿੱਚ ਨਿਰਾਸ਼ਾ ਘਰ ਕਰ ਜਾਂਦੀ ਹੈ। ਪਰ ਜਦੋਂ ਉਹ ਪ੍ਰਭੂ ਤੇ ਵਿਸ਼ਵਾਸ ਕਰ ਲੈਂਦਾ ਹੈ, ਉਦੋਂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਮੈਂ ਇਕੱਲਾ ਨਹੀਂ ਹਾਂ, ਮੇਰੇ ਨਾਲ ਉਹ ਸ਼ਕਤੀ ਹੈ ਜੋ ਸਾਰਾ ਸੰਸਾਰ ਚਲਾ ਰਹੀ ਹੈ। ਭਗਤੀ ਦਾ ਮਤਲਬ ਸਿਰਫ਼ ਮੰਦਿਰ, ਗੁਰਦੁਆਰੇ ਜਾਂ ਧਾਰਮਿਕ ਥਾਂ ਤੇ ਜਾਣਾ ਨਹੀਂ ਨਹੀਂ। ਭਗਤੀ ਦਾ ਅਰਥ ਹੈ ਦਿਲੋਂ ਜੁੜਨਾ, ਹਰ ਕੰਮ ਨੂੰ ਪ੍ਰਭੂ ਦੀ ਯਾਦ ਨਾਲ ਕਰਨਾ, ਹਰ ਦੁੱਖ ਵਿੱਚ ਮੰਨਣਾ ਕਿ ਜੋ ਵੀ ਹੋ ਰਿਹਾ ਹੈ, ਉਸ ਵਿੱਚ ਕੋਈ ਨਾ ਕੋਈ ਭਲਾ ਛੁਪਿਆ ਹੋਇਆ ਹੈ। ਜਦੋਂ ਇਨਸਾਨ ਇਹ ਸੋਚ ਬਣਾ ਲੈਂਦਾ ਹੈ, ਤਾਂ ਦੁੱਖ ਵੀ ਉਸ ਨੂੰ ਤੋੜ ਨਹੀਂ ਸਕਦੇ। ਪੀੜ੍ਹੀਆਂ ਤੋਂ ਚੱਲੇ ਆ ਰਹੇ ਦੁੱਖ ਅਕਸਰ ਮਨ ਦੇ ਅੰਦਰ ਵਸ ਵਿੱਚ ਡਰ, ਗੁੱਸੇ, ਨਕਾਰਾਤਮਕ ਸੋਚ, ਹੰਕਾਰ ਕਾਰਨ ਬਣ ਜਾਂਦੇ ਹਨ। ਭਗਤੀ ਇਹਨਾਂ ਸਭਨਾਂ ਨੂੰ ਹੌਲੀ-ਹੌਲੀ ਖਤਮ ਕਰ ਦਿੰਦੀ ਹੈ। ਵਿਸ਼ਵਾਸ ਸਾਨੂੰ ਸਿਖਾਉਂਦਾ ਹੈ ਕਿ ਹਰ ਸਮੱਸਿਆ ਦਾ ਸਮਾਂ ਹੁੰਦਾ ਹੈ ਅਤੇ ਹਰ ਰਾਤ ਤੋਂ ਬਾਅਦ ਸਵੇਰ ਜ਼ਰੂਰ ਹੁੰਦੀ ਹੈ। ਜਦੋਂ ਮਾਂ-ਬਾਪ ਗੁਰੂ ਤੇ ਭਰੋਸਾ ਕਰਕੇ ਜਿਉਂਦੇ ਹਨ, ਤਾਂ ਉਹ ਸੰਸਕਾਰ ਫਿਰ ਬੱਚਿਆਂ ਵਿੱਚ ਆ ਜਾਂਦੇ ਹਨ। ਜਦੋਂ ਘਰ ਵਿੱਚ ਨਾਮ, ਸਿਮਰਨ ਅਤੇ ਧੀਰਜ ਹੁੰਦਾ ਹੈ, ਤਾਂ ਉਦੋਂ ਪੀੜ੍ਹੀਆਂ ਤੋਂ ਚੱਲੇ ਆ ਰਹੇ ਦੁੱਖ ਆਪਣੇ ਆਪ ਘਟਣ ਲੱਗ ਪੈਂਦੇ ਹਨ, ਕਿਉਂਕਿ ਜਿੱਥੇ ਵਿਸ਼ਵਾਸ ਹੁੰਦਾ ਹੈ, ਉੱਥੇ ਡਰ ਟਿਕ ਨਹੀਂ ਸਕਦਾ। ਕਈ ਵਾਰ ਇਨਸਾਨ ਪੁੱਛਦਾ ਹੈ, ਮੈਂ ਤਾਂ ਭਗਤੀ ਕਰਦਾ ਹਾਂ, ਫਿਰ ਵੀ ਦੁੱਖ ਕਿਉਂ ਆ ਰਹੇ ਹਨ? ਇਹ ਜਵਾਬ ਇਹ ਹੈ ਕਿ ਭਗਤੀ ਦੁੱਖ ਤੁਰੰਤ ਖਤਮ ਨਹੀਂ ਕਰਦੀ, ਪਰ ਉਹ ਸਾਨੂੰ ਦੁੱਖ ਸਹਿਣ ਦੀ ਤਾਕਤ ਦਿੰਦੀ ਹੈ ਅਤੇ ਜਦੋਂ ਤਾਕਤ ਆ ਜਾਂਦੀ ਹੈ, ਤਾਂ ਦੁੱਖ ਆਪਣੇ ਆਪ ਹੀ ਛੋਟੇ ਲੱਗਣ ਲੱਗ ਪੈਂਦੇ ਹਨ। ਵਿਸ਼ਵਾਸ ਉਹ ਦੀਵਾ ਹੈ ਜੋ ਅੰਧੇਰੇ ਵਿੱਚ ਵੀ ਰਾਹ ਦਿਖਾਉਂਦਾ ਹੈ। ਭਗਤੀ ਉਹ ਹੱਥ ਹੈ ਜੋ ਡਿੱਗੇ ਹੋਏ ਨੂੰ ਫੜ ਕੇ ਖੜ੍ਹਾ ਕਰ ਦਿੰਦੀ ਹੈ।
ਜਦੋਂ ਦੋਵੇਂ ਇਕੱਠੇ ਹੋ ਜਾਂਦੇ ਹਨ, ਉਦੋਂ ਪੀੜ੍ਹੀਆਂ ਤੋਂ ਚੱਲੇ ਆ ਰਹੇ ਦੁੱਖ ਵੀ ਆਪਣੀ ਜੜ੍ਹ ਤੋਂ ਮੁੱਕਣ ਲੱਗ ਪੈਂਦੇ ਹਨ। ਇਸ ਲਈ ਜੋ ਤੁਸੀਂ ਆਪਣੇ ਜੀਵਨ ਵਿੱਚ ਸ਼ਾਂਤੀ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਪਰਿਵਾਰ ਨੂੰ ਦੁੱਖਾਂ ਤੋਂ ਮੁਕਤ ਦੇਖਣਾ ਚਾਹੁੰਦੇ ਹੋ, ਤਾਂ ਪਰਮਾਤਮਾ ਤੇ ਪੂਰਾ ਵਿਸ਼ਵਾਸ ਰੱਖੋ। ਭਗਤੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ, ਕਿਉਂਕਿ ਭਗਤਿ ਅਤੇ ਵਿਸ਼ਵਾਸ ਹੀ ਉਹ ਚਾਬੀ ਹਨ ਜੋ ਪੀੜ੍ਹੀਆਂ ਤੋਂ ਚੱਲੇ ਆ ਰਹੇ ਦੁੱਖਾਂ ਦੇ ਤਾਲੇ ਖੋਲ੍ਹ ਦਿੰਦੀ ਹੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।